ਦੋਸਤੋ, ਘਰ ਵਿੱਚ ਵਿਆਹ ਦਾ ਮਾਹੌਲ ਚੱਲ ਰਿਹਾ ਸੀ। ਸਾਰੇ ਮਹਿਮਾਨ ਆ ਚੁੱਕੇ ਸੀ। ਡੀਜੇ ਵੱਜ ਰਿਹਾ ਸੀ, ਬੜਾ ਧੂਮ ਧਮਾਕਾ ਹੋ ਰਿਹਾ ਸੀ। ਘਰ ਨੂੰ ਬਹੁਤ ਸੋਹਣਾ ਸਜਾਇਆ ਗਿਆ। ਕੁਝ ਘਰ ਦੇ ਇੱਧਰ ਉੱਧਰ ਟਹਿਲ ਰਹੇ ਸੀ ਤੇ ਕੁਝ ਟੈਂਟ ਵਿੱਚ ਖਾਣਾ ਖਾ ਰਹੇ ਸੀ। ਸਭ ਨੂੰ ਬਰਾਤ ਦਾ ਇੰਤਜ਼ਾਰ ਸੀ। ਤਾਂ ਥੋੜ੍ਹੀ ਦੇਰ ਬਾਅਦ ਪਤਾ ਲੱਗਦਾ ਹੈ ਕਿ ਬਰਾਤ ਆ ਗਈ ਹੈ, ਕਿਉਂਕਿ ਡੀਜੇ ਵੱਜਣ ਦੀ ਆਵਾਜ਼ ਅੰਦਰ ਤੱਕ ਆ ਰਹੀ ਸੀ। ਬਰਾਤੀ ਸਾਰੇ ਨੱਚਦੇ ਕੁੱਦਦੇ ਵਿਆਹ ਵਾਲੇ ਘਰ ਜਾ ਰਹੇ ਸੀ। ਸਾਰੇ ਖੁਸ਼ ਹੋ ਜਾਂਦੇ ਹਨ ਤੇ ਬਰਾਤ ਦਾ ਸਵਾਗਤ ਕਰਦੇ ਹਨ। ਜਿਹੜੀਆਂ ਲਾੜੇ ਦੀਆਂ ਸਾਲੀਆਂ ਸੀ, ਉਹ ਵੀ ਸੋਹਣੇ ਸੋਹਣੇ ਸੂਟ ਪਾ ਕੇ ਤਿਆਰ ਹੋਈਆਂ ਹੁੰਦੀਆਂ ਹਨ ਤੇ ਰੀਵਨ ਕਟਾਈ ਕਰਨ ਵਾਸਤੇ ਖੜ੍ਹੀਆਂ ਹੁੰਦੀਆਂ ਹਨ। ਉਹਨਾਂ ਨੇ ਆਪਣੀ ਥਾਲੀ ਚੰਗੀ ਤਰ੍ਹਾਂ ਸਜਾ ਲਈ ਸੀ। ਥਾਲੀ ਵਿੱਚ ਮਿਠਾਈਆਂ ਤੇ ਕਈ ਹੋਰ ਚੀਜ਼ਾਂ ਰੱਖੀਆਂ ਹੁੰਦੀਆਂ ਹਨ। ਉਹਨਾਂ ਨੇ ਰੀਬਨ ਲਾ ਕੇ ਗੇਟ ਤੇ ਰੋਕ ਲਾਇਆ ਹੋਇਆ ਸੀ, ਕਿਉਂਕਿ ਲਾੜਾ ਆਵੇਗਾ ਤੇ ਰੀਬਨ ਕੱਟ ਕੇ ਅੱਗੇ ਜਾ ਸਕੇਗਾ। ਦੋਸਤੋ, ਲਗਭਗ ਇਹ ਪੰਜਾਬ 'ਚ ਹਰ ਵਿਆਹ 'ਚ ਇਹ ਰਸਮ ਨਿਭਾਈ ਜਾਂਦੀ ਹੈ। ਇੱਥੇ ਵੀ ਇਸ ਵਿਆਹ ਵਿੱਚ ਇਹ ਰਸਮ ਨਿਭਾਈ ਜਾ ਰਹੀ ਸੀ। ਹੁਣ ਸਾਲੀਆਂ ਨੇ ਰੀਬਨ ਲਾ ਕੇ ਨਾਕਾ ਲਾ ਰੱਖਿਆ ਸੀ। ਲਾੜਾ ਇਸ ਵਿਆਹ ਵਾਸਤੇ ਦਿਲ ਹੀ ਦਿਲ ਵਿੱਚ ਬਹੁਤ ਜ਼ਿਆਦਾ ਖੁਸ਼ ਸੀ। ਉਹ ਹੌਲੀ ਹੌਲੀ ਆਪਦੇ ਯਾਰ ਦੋਸਤਾਂ ਨਾਲ ਅੱਗੇ ਆਉਂਦਾ ਹੈ ਤੇ ਰੀਬਨ ਕੱਟਣ ਵਾਸਤੇ ਉਹ ਨਾਕੇ ਕੋਲੇ ਆ ਜਾਂਦਾ ਹੈ। ਸਾਲੀਆਂ ਦੇ ਨਾਕੇ ਕੋਲੋਂ ਆ ਕੇ ਖੜ੍ਹ ਜਾਂਦਾ ਹੈ, ਪਰ ਉਸ ਨੂੰ ਪਤਾ ਨਹੀਂ ਇੱਕਦਮ ਕੀ ਹੋ ਜਾਂਦਾ ਹੈ, ਉਹ ਜ਼ੋਰ ਦੀ ਥਾਲੀ ਤੇ ਹੱਥ ਮਾਰਦਾ ਹੈ। ਥਾਲੀ ਉਤਾਂਹ ਨੂੰ ਉੱਡਦੀ ਹੈ। ਉਹਦਾ ਸਾਰਾ ਸਮਾਨ ਖਿੰਡ ਜਾਂਦਾ ਹੈ। ਇਹ ਗੱਲ ਦੇਖ ਕੇ ਸਾਰੇ ਇੱਕਦਮ ਹੈਰਾਨ ਹੋ ਜਾਂਦੇ ਹਨ। ਲਾੜੇ ਨੂੰ ਇੱਕਦਮ ਪਤਾ ਨਹੀਂ ਕੀ ਹੋ ਗਿਆ, ਕਿਸ ਗੱਲ ਦਾ ਗੁੱਸਾ ਆ ਗਿਆ ਹੈ ਜੋ ਉਹਨੇ ਥਾਲੀ ਚਲਾ ਕੇ ਮਾਰੀ। ਉਹ ਲਾੜੇ ਕੋਲੋਂ ਆ ਕੇ ਪੁੱਛਦਾ ਕਿ ਪੁੱਤ, ਕੀ ਹੋਇਆ, ਤੂੰ ਇਸ ਤਰ੍ਹਾਂ ਕਿਉਂ ਕੀਤਾ? ਪਰ ਲਾੜਾ ਚੁੱਪ ਰਹਿੰਦਾ ਹੈ, ਉਹ ਕੁਝ ਨਹੀਂ ਕਹਿੰਦਾ। ਇਸੇ ਤਰ੍ਹਾਂ ਕੁੜੀ ਵਾਲੇ ਵੀ ਉੱਥੇ ਆ ਜਾਂਦੇ ਹਨ। ਉੱਥੇ ਸਾਰੇ ਲੋਕੀ ਹੌਲੀ ਹੌਲੀ ਗੱਲਾਂ ਕਰਨ ਲੱਗਦੇ ਹਨ ਤੇ ਇਕੱਠੇ ਹੋ ਜਾਂਦੇ ਹਨ। ਉੱਥੇ ਸਭ ਪੁੱਛਦੇ ਨੇ ਕਿ ਇੱਥੇ ਕੀ ਹੋ ਗਿਆ, ਪਰ ਕਿਸੇ ਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਸੀ। ਇਹ ਗੱਲ ਨਾ ਤਾਂ ਲਾੜੇ ਦੇ ਪਿਓ ਨੂੰ ਪਤਾ ਸੀ, ਨਾ ਹੀ ਕਿਸੇ ਹੋਰ ਨੂੰ। ਇਸ ਗੱਲ ਦਾ ਸਿਰਫ ਲਾੜੇ ਨੂੰ ਹੀ ਪਤਾ ਸੀ, ਜੋ ਕਿ ਉਹ ਕੁਝ ਦੱਸਣ ਨੂੰ ਤਿਆਰ ਨਹੀਂ ਸੀ। ਉਹਨੂੰ ਜੋ ਵੀ ਕੋਈ ਕੁਝ ਪੁੱਛਦਾ, ਉਹ ਜਮਾਂ ਚੁੱਪ ਹੋ ਜਾਂਦਾ, ਕੁਝ ਨਹੀਂ ਬੋਲ ਰਿਹਾ ਸੀ। ਇਸ ਤਰ੍ਹਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗਣ ਲੱਗ ਰਿਹਾ ਸੀ, ਆਖਿਰ ਹੋਇਆ ਕੀ ਹੈ। ਸਾਰੇ ਹੈਰਾਨ ਸੀ। ਥੋੜ੍ਹੀ ਦੇਰ ਪਹਿਲਾਂ ਤਾਂ ਲਾੜਾ ਚੰਗਾ ਭਲਾ ਸੀ, ਇੱਕਦਮ ਉਸ ਨੂੰ ਹੋ ਕੀ ਗਿਆ ਹੈ? ਲਾੜਾ ਬਹੁਤ ਖੁਸ਼ ਲੱਗ ਰਿਹਾ ਸੀ, ਹੁਣ ਅਚਾਨਕ ਪਤਾ ਨਹੀਂ ਉਸਦੇ ਦਿਮਾਗ ਵਿੱਚ ਕੀ ਆਇਆ ਕਿ ਉਸਨੇ ਥਾਲੀ ਨੂੰ ਜ਼ੋਰਦਾਰ ਹੱਥ ਨਾਲ ਖਿੰਡਾ ਕੇ ਰੱਖ ਦਿੱਤਾ। ਸਾਲੀਆਂ ਰਿਬਨ ਕੱਟਣ ਵਾਸਤੇ ਆਈਆਂ ਸੀ, ਉਹ ਵੀ ਸਭ ਹੈਰਾਨ ਸੀ ਤੇ ਖੜ੍ਹੀਆਂ ਤਮਾਸ਼ਾ ਦੇਖ ਰਹੀਆਂ ਸਨ। ਲਾੜੇ ਕੋਲ ਸਭ ਪੁੱਛ ਰਹੇ ਸਨ ਕਿ ਲਾੜਾ ਜਮਾਂ ਵੀ ਦੱਸਣ ਨੂੰ ਤਿਆਰ ਨਹੀਂ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਆਖਿਰ ਲਾੜੇ ਦੇ ਮਨ 'ਚ ਐਦਾਂ ਦਾ ਕੀ ਆਇਆ ਕਿ ਉਸਨੇ ਥਾਲੀ ਨੂੰ ਵਗਾ ਕੇ ਮਾਰੀ? ਇਹ ਗੱਲ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਕਹਾਣੀ ਸ਼ੁਰੂ ਕਰੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਨਾਲ ਲੱਗਦੇ ਹੱਥ ਬੈਲ ਆਈਕਨ ਨੂੰ ਵੀ ਦਬਾ ਦਿਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਤੋਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਆਪ ਨੂੰ ਮਿਲ ਸਕਣ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅਸੀਂ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ, ਜਿਸ ਦਾ ਨਾਂ ਸੁਨੀਲ ਸੀ। ਸੁਨੀਲ ਬੜਾ ਸ਼ਰੀਫ ਸੀ ਤੇ ਉਸ ਦਾ ਬਾਪੂ ਤੇ ਉਸ ਦੀ ਮਾਂ ਦਾ ਇੱਕ ਇਕੱਲਾ ਇਕਹਿਰਾ ਮੁੰਡਾ ਸੀ। ਉਸ ਦੇ ਮਾਂ ਪਿਓ ਨੇ ਉਸ ਨੂੰ ਬੜੇ ਲਾਡਾਂ ਨਾਲ ਪਾਲਿਆ ਹੋਇਆ ਸੀ, ਉਸ ਨੂੰ ਚੰਗਾ ਪੜ੍ਹਾਇਆ ਲਿਖਾਇਆ ਸੀ। ਪੜ੍ਹਾਈ ਕਰਨ ਤੋਂ ਬਾਅਦ ਉਹ ਗੌਰਮੈਂਟ ਜੋਬ ਦੀ ਤਿਆਰੀ ਕਰਦਾ ਹੈ, ਜੋ ਕਿ ਉਸ ਨੂੰ ਮਿਲ ਵੀ ਜਾਂਦੀ ਹੈ। ਉਹਦੀ ਸੈਲਰੀ ਵੀ ਚੰਗੀ ਸੀ। ਜਿਵੇਂ ਉਹ ਗੌਰਮੈਂਟ ਜੋਬ ਤੇ ਲੱਗਦਾ ਹੈ ਤਾਂ ਇਹ ਗੱਲ ਸੁਣ ਕੇ ਉਸਦੇ ਮਾਂ ਪਿਓ ਬਹੁਤ ਖੁਸ਼ ਹੁੰਦੇ ਹਨ, ਆਪਦੇ ਪੁੱਤਰ ਤੇ ਮਾਣ ਮਹਿਸੂਸ ਕਰਦੇ ਹਨ। ਹੁਣ ਗੌਰਮੈਂਟ ਜੋਬ ਤੇ ਜਿਵੇਂ ਸੁਨੀਲ ਲੱਗਿਆ ਸੀ, ਉਸਦੀ ਸੈਲਰੀ ਵੀ ਬਹੁਤ ਚੰਗੀ ਸੀ ਤੇ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸੀ। ਉਹਨਾਂ ਨੂੰ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਹੌਲੀ ਹੌਲੀ ਸੁਨੀਲ ਦੀ ਉਮਰ ਵਿਆਹ ਦੀ ਹੋ ਜਾਂਦੀ ਹੈ, ਤਾਂ ਇਸ ਕਰਕੇ ਉਸਦਾ ਬਾਪੂ ਵਿਆਹ ਦੀ ਉਸਦੀ ਫਿਕਰ ਕਰਨ ਲੱਗ ਜਾਂਦਾ ਹੈ। ਉਹ ਸੁਨੀਲ ਨੂੰ ਉਸਦੇ ਵਿਆਹ ਵਾਸਤੇ ਪੁੱਛਦਾ ਹੈ ਤਾਂ ਸੁਨੀਲ ਵਿਆਹ ਵਾਸਤੇ ਹਾਂ ਕਰ ਦਿੰਦਾ ਹੈ ਤੇ ਮੰਨ ਜਾਂਦਾ ਹੈ। ਫਿਰ ਉਸ ਵਾਸਤੇ ਇੱਕ ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ। ਸੁਨੀਲ ਦਾ ਬਾਪੂ ਸਾਰੇ ਰਿਸ਼ਤੇਦਾਰਾਂ ਨੂੰ ਸੁਨੀਲ ਵਾਸਤੇ ਕੁੜੀ ਲੱਭਣ ਵਾਸਤੇ ਕਹਿੰਦਾ ਹੈ। ਹੌਲੀ ਹੌਲੀ ਰਿਸ਼ਤੇਦਾਰ ਇੱਕ ਕੁੜੀ ਦਾ ਨਾਮ ਦੱਸਦੇ ਹਨ, ਜਿਹਦਾ ਕਿ ਨਾਮ ਮੀਨਾਕਸ਼ੀ ਸੀ। ਮੀਨਾਕਸ਼ੀ ਦੇ ਘਰ ਵਾਲਿਆਂ ਨਾਲ ਜਿਵੇਂ ਹੀ ਸੁਨੀਲ ਦਾ ਬਾਪੂ ਮਿਲਿਆ ਸੀ ਤਾਂ ਸੁਨੀਲ ਦਾ ਬਾਪੂ ਇਹ ਰਿਸ਼ਤਾ ਪਸੰਦ ਕਰ ਲੈਂਦਾ ਹੈ ਤੇ ਆ ਕੇ ਸਾਰੀ ਗੱਲ ਸੁਨੀਲ ਨੂੰ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੀਨਾਕਸ਼ੀ ਨਾਂ ਦੀ ਕੁੜੀ ਹੈ, ਜਿਹੜੀ ਵੇਖਣ 'ਚ ਸੋਹਣੀ ਹੈ ਤੇ ਉਹਨਾਂ ਦਾ ਘਰ-ਬਾਰ ਵੀ ਬਹੁਤ ਵਧੀਆ ਹੈ। ਤਾਂ ਸੁਨੀਲ ਵੀ ਮੀਨਾਕਸ਼ੀ ਨੂੰ ਮਿਲਣ ਵਾਸਤੇ ਤਿਆਰ ਹੋ ਜਾਂਦਾ ਹੈ। ਇਸ ਤਰ੍ਹਾਂ ਦੋਵਾਂ ਨੂੰ ਇੱਕ ਦੂਜੇ ਨਾਲ ਮਿਲਾਇਆ ਜਾਂਦਾ ਹੈ ਤੇ ਵਿਆਹ ਦੀ ਗੱਲ ਪੱਕੀ ਹੋ ਜਾਂਦੀ ਹੈ। ਦੋਵਾਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿੱਤਾ ਸੀ। ਫਿਰ ਦੋਵੇਂ ਪਰਿਵਾਰ ਇੱਕ ਦੂਜੇ ਨਾਲ ਮਿਲ ਕੇ ਸਾਰੀਆਂ ਗੱਲਾਂ ਖੋਲ੍ਹਦੇ ਹਨ ਤੇ ਦੋਵਾਂ ਦਾ ਰਿਸ਼ਤਾ ਪੱਕਾ ਕਰਕੇ ਵਿਆਹ ਦਾ ਦਿਨ ਕਢਾ ਦਿੰਦੇ ਹਨ। ਜਿਵੇਂ ਵਿਆਹ ਦਾ ਦਿਨ ਕਢਾਇਆ ਜਾਂਦਾ ਹੈ ਤਾਂ ਦੋਵਾਂ ਘਰਾਂ 'ਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਦੋਵੇਂ ਪਰਿਵਾਰ ਸ਼ਾਪਿੰਗ ਕਰਨ ਲੱਗਦੇ ਹਨ ਤੇ ਸੁਨੀਲ ਨੂੰ ਵੀ ਵਿਆਹ ਦਾ ਬਹੁਤ ਚਾਅ ਸੀ ਕਿ ਉਸ ਦਾ ਵਿਆਹ ਹੋਵੇਗਾ। ਹੌਲੀ ਹੌਲੀ ਵਿਆਹ ਵਾਲਾ ਦਿਨ ਨੇੜੇ ਆ ਜਾਂਦਾ ਹੈ। ਸੁਨੀਲ ਨੂੰ ਲਾੜਾ ਬਣਾਇਆ ਜਾਂਦਾ ਹੈ। ਘਰਦਿਆਂ ਨੇ ਬੜੇ ਚਾਅ ਨਾਲ ਸੁਨੀਲ ਨੂੰ ਲਾੜਾ ਬਣਾ ਕੇ ਵਿਆਹ ਵਾਸਤੇ ਤੋਰਿਆ ਸੀ। ਸੁਨੀਲ ਆਪਦੇ ਪਿੰਡ ਦੇ ਕੁਝ ਯਾਰ ਬੈਲੀ ਨੂੰ ਨਾਲ ਲੈ ਕੇ, ਕੁਝ ਬਜ਼ੁਰਗਾਂ ਨੂੰ ਲੈ ਕੇ ਤੇ ਆਪਦੇ ਮਾਂ ਪਿਓ ਨੂੰ ਲੈ ਕੇ ਬਾਰਾਤ ਲੈ ਕੇ ਕੁੜੀ ਵੱਲ ਪਹੁੰਚ ਜਾਂਦਾ ਹੈ। ਉਸ ਬਰਾਤ ਵਿੱਚ ਉਸਦਾ ਬਾਪੂ ਸੀ ਤੇ ਕੁਝ ਪਿੰਡ ਵਾਲੇ ਸਿਆਣੇ ਬੰਦੇ। ਇਸ ਤਰ੍ਹਾਂ ਬੜੀ ਖੁਸ਼ੀ-ਖੁਸ਼ੀ ਬਾਰਾਤ ਲੈ ਕੇ ਕੁੜੀ ਵੱਲ ਜਾਂਦੇ ਹਨ।
ਪਰ ਪਿੰਡ ਪਹੁੰਚਣ ਤੋਂ ਬਾਅਦ ਜੋ ਘਟਨਾ ਹੁੰਦੀ ਹੈ, ਉਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ। ਰੀਵਨ ਕੱਟਣ ਦੀ ਜਿਵੇਂ ਰਸਮ ਆਉਂਦੀ ਹੈ ਤਾਂ ਸਾਲੀਆਂ ਨੇ ਜਿਵੇਂ ਰੀਵਨ ਕੱਟਣ ਵਾਲਾ ਨਾਕਾ ਲਾਇਆ ਸੀ, ਤਾਂ ਸੁਨੀਲ ਇੱਕ ਹੱਥ ਰੀਵਨ ਕੱਟਣ ਵਾਲੀ ਥਾਲੀ ਦੇ ਜ਼ੋਰ ਦੀ ਮਾਰਦਾ ਹੈ। ਥਾਲੀ ਉੱਚੀ ਉੱਚੀ ਜਾਂਦੀ ਹੈ ਤੇ ਹਵਾ ਵਿੱਚ ਉੱਡ ਜਾਂਦੀ ਹੈ ਤੇ ਸਾਰਾ ਸਮਾਨ ਖਿੰਡ ਜਾਂਦਾ ਹੈ। ਸਭ ਉਸ ਤੋਂ ਪੁੱਛਦੇ ਹਨ ਕਿ ਹੋਇਆ ਕੀ ਹੈ। ਉਹ ਕਿਸੇ ਨੂੰ ਕੁਝ ਨਹੀਂ ਦੱਸਦਾ ਤੇ ਚੁੱਪ ਕਰ ਜਾਂਦਾ ਹੈ। ਹੁਣ ਜਦੋਂ ਮੁੰਡਾ ਕੁਝ ਨਹੀਂ ਦੱਸਣ ਲੱਗ ਰਿਹਾ ਸੀ ਤਾਂ ਕੁੜੀ ਵਾਲਿਆਂ ਨੂੰ ਸ਼ੱਕ ਹੋਣ ਲੱਗਦਾ ਹੈ, ਮੁੰਡਾ ਕਿਤੇ ਮੈਂਟਲ ਤਾਂ ਨਹੀਂ, ਉਹਦਾ ਕਿਤੇ ਦਿਮਾਗ ਤਾਂ ਖਰਾਬ ਨਹੀਂ। ਉਹ ਇੱਕ ਡਾਕਟਰ ਨੂੰ ਬੁਲਾਉਂਦੇ ਹਨ ਤੇ ਡਾਕਟਰ ਨੂੰ ਬੁਲਾ ਕੇ ਸੁਨੀਲ ਦਾ ਚੈੱਕਅਪ ਕਰਵਾਉਂਦੇ ਹਨ। ਡਾਕਟਰ ਉਸ ਦਾ ਚੈੱਕਅਪ ਕਰਕੇ ਕਹਿ ਦਿੰਦਾ ਹੈ ਕਿ ਇਹ ਚੰਗਾ ਭਲਾ ਹੈ, ਇਸ ਨੂੰ ਕੁਝ ਨਹੀਂ ਹੋਇਆ। ਫਿਰ ਕੁੜੀ ਵਾਲੇ ਬਰਾਤੀਆਂ ਨੂੰ ਪੁੱਛਦੇ ਹਨ ਕਿ ਇਹ ਮੁੰਡਾ ਕਿੱਦਾਂ ਦਾ ਹੈ, ਤਾਂ ਬਰਾਤੀ ਦੱਸਦੇ ਹਨ ਕਿ ਪਿੰਡ ਦਾ ਇਹ ਸਭ ਤੋਂ ਸ਼ਰੀਫ ਮੁੰਡਾ ਹੈ। ਅੱਜ ਤੱਕ ਇਸ ਨੇ ਕਿਸੇ ਨਾਲ ਲੜਾਈ ਝਗੜਾ ਨਹੀਂ ਕੀਤਾ ਤੇ ਸਾਰਿਆਂ ਨਾਲ ਪਿਆਰ ਨਾਲ ਰਹਿੰਦਾ ਹੈ ਤੇ ਸਭ ਨੂੰ ਇੱਜ਼ਤ ਦਿੰਦਾ ਹੈ। ਇਹ ਕੋਈ ਨਸ਼ਾ ਵੀ ਨਹੀਂ ਕਰਦਾ। ਅਸੀਂ ਸਹੁੰ ਖਾ ਸਕਦੇ ਹਾਂ ਇਸ ਮੁੰਡੇ ਬਾਰੇ, ਆਹ ਨਾ ਤਾਂ ਪਾਗਲ ਹੈ ਤੇ ਨਾ ਹੀ ਨਸ਼ੇੜੀ ਹੈ। ਇਹ ਮੁੰਡਾ ਬਹੁਤ ਵਧੀਆ ਹੈ। ਹੁਣ ਜਿਵੇਂ ਆਹ ਗੱਲ ਕੁੜੀ ਵਾਲਿਆਂ ਨੇ ਸੁਣੀ ਸੀ ਤਾਂ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਤੇ ਉਹ ਸੋਚਦੇ ਹਨ ਕਿ ਆਖਿਰ ਗੱਲ ਕੀ ਹੈ, ਇਸ ਮੁੰਡੇ ਨੇ ਇਸ ਤਰ੍ਹਾਂ ਕਿਉਂ ਕੀਤਾ। ਇਹ ਗੌਰਮੈਂਟ ਜੋਬ ਵੀ ਕਰਦਾ ਹੈ, ਜੋ ਗੌਰਮੈਂਟ ਜੋਬ ਕਰਦਾ ਉਹ ਇਸ ਤਰ੍ਹਾਂ ਨਹੀਂ ਕਰਦੇ। ਪਾਗਲ ਹੁੰਦਾ ਤਾਂ ਇਸ ਨੂੰ ਗੌਰਮੈਂਟ ਜੋਬ ਵੀ ਨਹੀਂ ਮਿਲਣੀ ਸੀ। ਇਸੇ ਤਰ੍ਹਾਂ ਬਰਾਤੀਆਂ ਨੇ ਕੁੜੀ ਵਾਲਿਆਂ ਨੂੰ ਯਕੀਨ ਦਵਾ ਦਿੱਤਾ, ਪਰ ਕੁੜੀ ਵਾਲਿਆਂ ਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਅਖੀਰ ਹੋਇਆ ਕੀ ਹੈ। ਆਹੀ ਗੱਲ ਬਰਾਤੀਆਂ ਨੂੰ ਸਮਝ ਨਹੀਂ ਆਈ, ਨਾ ਹੀ ਮੁੰਡੇ ਦੇ ਪਿਓ ਦੀ ਸਮਝ ਵਿੱਚ ਆ ਰਹੀ ਸੀ ਆਖਿਰ ਹੋਇਆ ਕੀ ਹੈ, ਉਸ ਨੇ ਇਸ ਤਰ੍ਹਾਂ ਕੀਤਾ ਕਿਉਂ। ਹੁਣ ਸਾਰੀ ਗੱਲ ਸੁਨੀਲ ਨੂੰ ਹੀ ਪਤਾ ਸੀ, ਜੋ ਕਿ ਚੁੱਪ ਸੀ ਤੇ ਦੱਸਣ ਨੂੰ ਕੁਝ ਤਿਆਰ ਨਹੀਂ ਸੀ। ਇਸ ਤਰ੍ਹਾਂ ਬਰਾਤੀਆਂ ਨੂੰ ਡਰ ਲੱਗਣ ਲੱਗ ਜਾਂਦਾ ਹੈ ਕਿ ਕਿਤੇ ਕੁੜੀ ਵਾਲੇ ਉਹਨਾਂ ਨੂੰ ਕੁੱਟਣ ਨਾ ਲੱਗ ਜਾਣ, ਕਿਉਂਕਿ ਇਸ ਤਰ੍ਹਾਂ ਦੇ ਮੈਟਰ 'ਚ ਜ਼ਿਆਦਾਤਰ ਲੜਾਈਆਂ ਹੋ ਜਾਂਦੀਆਂ ਹਨ ਤੇ ਕੁੱਟਮਾਰ ਵੀ ਹੋ ਜਾਂਦੀ ਹੈ। ਕਈ ਵਾਰ ਤਾਂ ਬਰਾਤ ਕੱਟੀ ਕੇ ਵਾਪਸ ਘਰੇ ਆਉਂਦੀ ਹੈ। ਤਾਂ ਕਰਕੇ ਸੁਨੀਲ ਦਾ ਬਾਪੂ ਸੁਨੀਲ ਨੂੰ ਬੜੇ ਪਿਆਰ ਨਾਲ ਪੁੱਛਦਾ ਹੈ ਕਿ ਪੁੱਤ, ਦੱਸ ਹੋਇਆ ਕੀ ਹੈ, ਤੂੰ ਇਸ ਤਰ੍ਹਾਂ ਕੀਤਾ ਕਿਉਂ? ਪਰ ਸੁਨੀਲ ਉਹ ਜਮਾਂ ਚੁੱਪ ਸੀ, ਉਸਨੇ ਕੁਝ ਨਹੀਂ ਕਿਹਾ ਤੇ ਪਿਓ ਨੂੰ ਵੀ ਗੁੱਸਾ ਆ ਜਾਂਦਾ ਹੈ। ਉਹ ਸੁਨੀਲ ਦੇ ਦੋ ਤਿੰਨ ਥੱਪੜ ਜੜ ਦਿੰਦਾ ਹੈ। ਫਿਰ ਪਿੰਡ ਦੇ ਦੋ ਤਿੰਨ ਸਿਆਣੇ ਬੰਦੇ ਆਉਂਦੇ ਹਨ ਤੇ ਆ ਕੇ ਸੁਨੀਲ ਨੂੰ ਛੁਡਾਉਂਦੇ ਨੇ ਤੇ ਸੁਨੀਲ ਨੂੰ ਪੁੱਛਦੇ ਹਨ ਕਿ ਪੁੱਤ, ਦੱਸ ਦੇ ਕੀ ਹੋਇਆ, ਸਾਡੀ ਇੱਥੇ ਬਹੁਤ ਜ਼ਿਆਦਾ ਬੇਇੱਜ਼ਤੀ ਹੋਵੇਗੀ, ਤੂੰ ਕੁਝ ਬੋਲਣ ਨਹੀਂ ਲੱਗ ਰਿਹਾ, ਤੂੰ ਆਹ ਸਭ ਕੁਝ ਕੀਤਾ ਕਿਉਂ ਹੈ, ਤੂੰ ਸਾਨੂੰ ਸਾਰੀ ਗੱਲ ਦੱਸ ਦੇ, ਅਸੀਂ ਤੈਨੂੰ ਕੁਝ ਨਹੀਂ ਹੋਣ ਦੇਵਾਂਗੇ। ਜੇ ਤੈਨੂੰ ਕੋਈ ਕੁੜੀ ਨੂੰ ਲੈ ਕੇ ਦਿੱਕਤ ਹੈ ਤਾਂ ਵੀ ਤੂੰ ਦੱਸ ਸਕਦਾ ਹੈ, ਹੋਰ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਵੀ ਸਾਨੂੰ ਦੱਸ ਸਕਦਾ ਹੈ। ਹੁਣ ਸਾਰੇ ਸਿਆਣੇ ਬੰਦੇ ਸੁਨੀਲ ਨੂੰ ਸਮਝਾ ਰਹੇ ਸੀ, ਉਸ ਦਾ ਬਾਪੂ ਵੀ ਉਸ ਨੂੰ ਸਮਝਾ ਰਿਹਾ ਸੀ, ਪਰ ਸੁਨੀਲ ਚੁੱਪ ਸੀ। ਉਹ ਜਮਾਂ ਕੁਝ ਬੋਲ ਨਹੀਂ ਰਿਹਾ ਸੀ, ਇੱਕ ਟੱਪਾ ਵੀ ਉਸਦੇ ਮੂੰਹ 'ਚੋਂ ਨਹੀਂ ਨਿਕਲਿਆ। ਉਹ ਚੁੱਪਚਾਪ ਉੱਥੇ ਹੀ ਬੈਠਾ ਰਿਹਾ। ਹੁਣ ਸੁਨੀਲ ਦੇ ਮਾਂ-ਪਿਓ ਕੋਲੇ ਕੋਈ ਚਾਰਾ ਨਹੀਂ ਸੀ, ਤਾਂ ਕਰਕੇ ਉਹ ਕੁੜੀ ਵਾਲਿਆਂ ਤੋਂ ਮਾਫੀ ਮੰਗਦੇ ਨੇ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਸਾਨੂੰ ਆਪ ਨੂੰ ਨਹੀਂ ਪਤਾ ਚੱਲ ਰਿਹਾ ਕਿ ਸੁਨੀਲ ਨੂੰ ਆਖਿਰ ਹੋਇਆ ਕੀ ਹੈ, ਉਸ ਨੇ ਇਸ ਤਰ੍ਹਾਂ ਕਿਉਂ ਕੀਤਾ, ਇਸ ਗੱਲ ਤੋਂ ਸਾਨੂੰ ਮਾਫ ਕਰ ਦਿਓ, ਸਾਨੂੰ ਬਰਾਤ ਵਾਪਸ ਲੈ ਕੇ ਜਾਣੀ ਪਵੇਗੀ। ਤਾਂ ਸੁਨੀਲ ਨੂੰ ਕਿਸੇ ਤਰ੍ਹਾਂ ਨਾਲ ਲੈ ਕੇ ਬਰਾਤ ਲੈ ਕੇ ਵਾਪਸ ਘਰੇ ਆ ਜਾਂਦੇ ਨੇ। ਜਿਵੇਂ ਪਿੰਡ 'ਚ ਬਰਾਤ ਵਾਪਸ ਆਉਂਦੀ ਹੈ ਤਾਂ ਪਿੰਡ ਵਿੱਚ ਰੌਲਾ ਪੈ ਜਾਂਦਾ ਹੈ। ਸੁਨੀਲ ਨੇ ਇਸ ਤਰ੍ਹਾਂ ਕੀਤਾ, ਸਾਰੇ ਲੋਕ ਹੈਰਾਨ ਸੀ ਕਿ ਉਹ ਸ਼ਰੀਫ ਮੁੰਡਾ ਸੀ, ਸਿੱਧਾ ਸਾਦਾ ਮੁੰਡਾ ਐਵੇਂ ਕਿਵੇਂ ਕਰ ਸਕਦਾ ਹੈ। ਪਿੰਡ ਵਾਲਿਆਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ। ਇਸ ਕਰਕੇ ਸਾਰੇ ਜਾਣਨ ਵਾਸਤੇ ਸੁਨੀਲ ਦੇ ਘਰੇ ਇਕੱਠੇ ਹੋ ਜਾਂਦੇ ਹਨ। ਹੁਣ ਸਾਰਿਆਂ ਵਾਸਤੇ ਇਹ ਸਸਪੈਂਸ ਬਣਿਆ ਹੋਇਆ ਸੀ ਕਿ ਹਰ ਇੱਕ ਬੰਦਾ ਇਹ ਜਾਣਨਾ ਚਾਹੁੰਦਾ ਸੀ ਕਿ ਇਸ ਤਰ੍ਹਾਂ ਹੋਇਆ ਕਿਉਂ ਹੈ। ਉਸ ਦਾ ਬਾਪੂ ਉਸ ਨੂੰ ਚੰਗੀ ਤਰ੍ਹਾਂ ਪੁੱਛਦਾ ਹੈ ਕਿ ਪੁੱਤ, ਦੱਸ ਦੇ ਇਸ ਤਰ੍ਹਾਂ ਕਿਉਂ ਕੀਤਾ। ਸੁਨੀਲ ਕੁਝ ਨਹੀਂ ਬੋਲਦਾ, ਉਹ ਚੁੱਪ ਬੈਠਾ ਰਹਿੰਦਾ ਹੈ। ਉਹਦੇ ਚੁੱਪ ਕਰਕੇ ਸਾਰੇ ਪਰੇਸ਼ਾਨ ਹੋਣ ਲੱਗੇ ਸੀ। ਪੁੱਛ-ਪੁੱਛ ਕੇ ਸਭ ਹਾਰ ਚੁੱਕੇ ਸੀ। ਕਈ ਸਿਆਣੇ ਬੰਦੇ, ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਨੇ ਕਿ ਉਹਨੂੰ ਇਕੱਲਾ ਛੱਡ ਦਿਓ, ਉਸ ਨੂੰ ਆਰਾਮ ਦੀ ਲੋੜ ਹੈ। ਆਪਾਂ ਇਸ ਨਾਲ ਸਵੇਰੇ ਗੱਲ ਕਰਾਂਗੇ, ਸ਼ਾਇਦ ਕਿਸੇ ਸਦਮੇ ਵਿੱਚ ਹੋਵੇ। ਇਹ ਸਾਰੀ ਰਾਤ ਆਰਾਮ ਕਰੇਗਾ ਤਾਂ ਸ਼ਾਇਦ ਠੀਕ ਹੋ ਜਾਵੇਗਾ। ਹੁਣ ਸੁਨੀਲ ਦਾ ਬਾਪੂ ਉਹਨਾਂ ਦੀ ਗੱਲ ਮੰਨ ਲੈਂਦਾ ਹੈ ਤੇ ਸੁਨੀਲ ਨੂੰ ਉਸ ਕਮਰੇ ਵਿੱਚ ਇਕੱਲਾ ਛੱਡ ਦਿੱਤਾ ਜਾਂਦਾ ਹੈ। ਸੁਨੀਲ ਆਰਾਮ ਕਰਨ ਵਾਸਤੇ ਇਕੱਲਾ ਚਲਾ ਜਾਂਦਾ ਹੈ ਤੇ ਸਾਰੀ ਰਾਤ ਆਰਾਮ ਕਰਦਾ ਹੈ। ਸਵੇਰੇ ਜਿਵੇਂ ਸੁਨੀਲ ਉੱਠ ਕੇ ਬਾਹਰ ਆਉਂਦਾ ਹੈ ਤਾਂ ਬਾਹਰ ਆਉਣੇ ਸਾਰ ਉਸ ਦਾ ਬਾਪੂ ਪੁੱਛਦਾ ਹੈ ਕਿ ਪੁੱਤ, ਹੁਣ ਤਾਂ ਦੱਸ ਦੇ ਕਿ ਗੱਲ ਕੀ ਹੈ, ਤੂੰ ਇਸ ਤਰ੍ਹਾਂ ਕੀਤਾ ਕਿਉਂ? ਜਿਵੇਂ ਸੁਨੀਲ ਨਾਲ ਗੱਲ ਹੋਈ ਤਾਂ ਸੁਨੀਲ ਹੈਰਾਨੀ ਨਾਲ ਪੁੱਛਦਾ ਹੈ ਕਿ ਮੈਂ ਕੀ ਕੀਤਾ? ਤਾਂ ਉਸਦਾ ਬਾਪੂ ਉਸਨੂੰ ਸਾਰੀ ਗੱਲ ਦੱਸਦਾ ਹੈ ਕਿ ਤੂੰ ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਰੀਵਨ ਵਾਲੀ ਥਾਲੀ ਚਲਾ ਕੇ ਮਾਰੀ ਸੀ, ਤੈਨੂੰ ਅਸੀਂ ਬਹੁਤ ਪੁੱਛਿਆ ਸੀ ਪਰ ਤੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਸੁਨੀਲ ਨੂੰ ਇਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਪਤਾ, ਮੈਂ ਕੀਤਾ ਕੀ ਕੱਲ੍ਹ।
ਜੋ ਵੀ ਹੋਇਆ ਇਸ ਬਾਰੇ ਮੈਂ ਜਮਾਂ ਕੁਝ ਨਹੀਂ ਜਾਣਦਾ। ਤਾਂ ਸੁਨੀਲ ਦੇ ਬਾਪੂ ਨੂੰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੋਈ। ਉਹ ਸੋਚਣ ਲੱਗਦਾ ਹੈ ਕਿ ਆਖਿਰ ਉਸ ਨੂੰ ਹੋ ਕੀ ਗਿਆ ਸੀ। ਇਸੇ ਤਰ੍ਹਾਂ ਫਿਰ ਵਿਆਹ ਵਾਲੇ ਸਟੂਡੀਓ ਨੂੰ ਬੁਲਾਉਂਦਾ ਹੈ ਤਾਂ ਕਿ ਉਸ ਨੂੰ ਵੀਡੀਓ ਦਿਖਾਈ ਜਾ ਸਕੇ, ਕਿਉਂਕਿ ਸਾਰੇ ਸਟੂਡੀਓ ਨੇ ਇਹ ਵੀਡੀਓ ਰਿਕਾਰਡ ਕਰ ਲਿੱਤੀ ਸੀ। ਤਾਂ ਫਿਰ ਉਹ ਸਟੂਡੀਓ ਨੂੰ ਬੁਲਾਇਆ ਜਾਂਦਾ ਹੈ ਤੇ ਵੀਡੀਓ ਸੁਨੀਲ ਨੂੰ ਦਿਖਾਈ ਜਾਂਦੀ ਹੈ। ਜਿਵੇਂ ਸੁਨੀਲ ਨੇ ਉਹ ਵੀਡੀਓ ਦੇਖੀ ਤਾਂ ਉਸ ਨੂੰ ਵੀ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਮੈਂ ਆਹ ਕੀ ਕੀਤਾ ਤੇ ਕੱਲ੍ਹ ਮੈਂ ਬਰਾਤ ਲੈ ਕੇ ਗਿਆ ਸੀ, ਮੈਨੂੰ ਪਤਾ ਹੀ ਨਹੀਂ ਕੱਲ੍ਹ ਜੋ ਗੱਲਾਂ ਵੀ ਹੋਈਆਂ। ਸੁਨੀਲ ਨੂੰ ਉਸ ਬਾਰੇ ਜਮਾਂ ਵੀ ਨਹੀਂ ਪਤਾ ਸੀ। ਉਹ ਅਖੀਰ ਆਪਣੇ ਮਾਂ-ਪਿਓ ਨੂੰ ਦੱਸਦਾ ਕਿ ਹੁਣ ਇਹ ਗੱਲ ਸਸਪੈਂਸ ਬਣ ਕੇ ਰਹਿ ਚੁੱਕੀ ਸੀ ਕਿ ਕਿਸੇ ਨੂੰ ਕੋਈ ਗੱਲ ਦਾ ਪਤਾ ਨਹੀਂ ਸੀ ਕਿ ਆਖਿਰ ਇਸ ਤਰ੍ਹਾਂ ਹੋਇਆ ਕਿਉਂ। ਇਸੇ ਤਰ੍ਹਾਂ ਹੌਲੀ-ਹੌਲੀ ਇੱਕ ਮਹੀਨਾ ਲੰਘ ਜਾਂਦਾ ਹੈ। ਇੱਕ ਮਹੀਨਾ ਬਾਅਦ ਸੁਨੀਲ ਦੇ ਬਾਪੂ ਨੂੰ ਪਤਾ ਲੱਗ ਜਾਂਦਾ ਹੈ ਕਿ ਸੁਨੀਲ ਨੇ ਇਸ ਤਰ੍ਹਾਂ ਕੀਤਾ ਕਿਉਂ ਹੈ, ਕਿਉਂਕਿ ਸੁਨੀਲ ਦਾ ਇੱਕ ਦੋਸਤ ਸੀ ਜਿਸ ਨੇ ਦਾਰੂ ਪੀ ਕੇ ਆਪਣੇ ਦੋਸਤ ਨੂੰ ਸਭ ਕੁਝ ਦੱਸ ਦਿੱਤਾ ਸੀ। ਉਸ ਦੇ ਦੋਸਤ ਨੇ ਸਾਰੇ ਪਿੰਡ ਵਿੱਚ ਇਹ ਗੱਲ ਫੈਲਾ ਦਿੱਤੀ ਸੀ ਕਿ ਗੱਲ ਉੜਦੀ ਉੜਦੀ ਸੁਨੀਲ ਦੇ ਬਾਪੂ ਕੋਲ ਵੀ ਪਹੁੰਚਦੀ ਹੈ, ਜੋ ਸੁਨੀਲ ਦਾ ਖਾਸ ਦੋਸਤ ਸੀ। ਉਸ ਨੂੰ ਸੁਨੀਲ ਦਾ ਬਾਪੂ ਘਰੇ ਬੁਲਾਉਂਦਾ ਹੈ ਤੇ ਉਹਦੇ ਕੋਲੋਂ ਸਾਰੀ ਗੱਲ ਪੁੱਛੀ ਜਾਂਦੀ ਹੈ। ਤਾਂ ਸੁਨੀਲ ਦਾ ਦੋਸਤ ਦੱਸਦਾ ਹੈ ਕਿ ਉਸਨੇ ਉਸ ਨੂੰ ਭੰਗ ਦੇ ਪਕੌੜੇ ਖਵਾ ਦਿੱਤੇ ਸੀ, ਤਾਂ ਕਰਕੇ ਸੁਨੀਲ ਨੂੰ ਭੰਗ ਦਾ ਨਸ਼ਾ ਹੋ ਗਿਆ ਸੀ, ਕਿਉਂਕਿ ਸੁਨੀਲ ਨੇ ਕਦੇ ਨਸ਼ਾ ਨਹੀਂ ਕੀਤਾ ਤੇ ਭੰਗ ਇੰਨਾ ਅਸਰ ਕਰ ਜਾਵੇਗੀ ਉਸ ਨੂੰ ਵੀ ਨਹੀਂ ਪਤਾ ਸੀ। ਮੈਂ ਇਸ ਤਰ੍ਹਾਂ ਵਿਆਹ ਖਰਾਬ ਨਹੀਂ ਕਰਨਾ ਚਾਹੁੰਦਾ ਸੀ। ਸੁਨੀਲ ਭੰਗ ਦੇ ਨਸ਼ੇ 'ਚ ਸੀ, ਜੋ ਕੁਝ ਵੀ ਉਸਨੇ ਕੀਤਾ ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ, ਕਿਉਂਕਿ ਭੰਗ ਦੇ ਨਸ਼ੇ ਵਿੱਚ ਬੰਦਾ ਜੋ ਕਰਦਾ ਹੈ ਫਿਰ ਉਹੀ ਕਰਦਾ ਰਹਿੰਦਾ ਹੈ। ਹੁਣ ਸੁਨੀਲ ਚੁੱਪ ਹੋ ਗਿਆ, ਤਾਂ ਕਰਕੇ ਉਹ ਚੁੱਪ ਹੀ ਰਿਹਾ, ਕੁਝ ਨਹੀਂ ਬੋਲਿਆ। ਸਭ ਨੇ ਬਹੁਤ ਕੁਝ ਪੁੱਛਿਆ ਪਰ ਸੁਨੀਲ ਭੰਗ ਦੇ ਨਸ਼ੇ ਵਿੱਚ ਇਸ ਤਰ੍ਹਾਂ ਹੋ ਜਾਵੇਗਾ। ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਸੁਨੀਲ ਨੂੰ ਭੰਗ ਵਾਲੇ ਪਕੌੜੇ ਇਸ ਵਾਸਤੇ ਨਹੀਂ ਖਵਾਏ ਸੀ ਕਿ ਉਸਦਾ ਵਿਆਹ ਖਰਾਬ ਹੋ ਜਾਵੇ। ਫਿਰ ਸੁਨੀਲ ਦੇ ਦੋਸਤ ਨੇ ਉਸਦੀ ਗਲਤੀ ਮੰਨ ਲਈ। ਫਿਰ ਸੁਨੀਲ ਦੇ ਦੋਸਤ ਨੂੰ ਪੁੱਛਿਆ ਜਾਂਦਾ ਹੈ ਕਿ ਉਸਨੇ ਪਹਿਲਾਂ ਕਿਉਂ ਨਹੀਂ ਦੱਸਿਆ, ਤਾਂ ਉਹ ਕਹਿੰਦਾ ਹੈ ਕਿ ਸੁਨੀਲ ਨੇ ਜਦੋਂ ਇਸ ਤਰ੍ਹਾਂ ਕੀਤਾ ਤਾਂ ਮੈਨੂੰ ਭਰੋਸਾ ਨਹੀਂ ਹੋਇਆ ਸੀ ਕਿ ਸੁਨੀਲ ਨੂੰ ਭੰਗ ਦਾ ਨਸ਼ਾ ਹੈ। ਮੈਂ ਵੀ ਆਹੀ ਸੋਚਿਆ ਸ਼ਾਇਦ ਕੋਈ ਗੱਲ ਹੋਣੀ। ਜਿਵੇਂ ਮੈਨੂੰ ਪਤਾ ਲੱਗਿਆ ਤਾਂ ਮੈਂ ਡਰਦਾ ਮਾਰਾ ਪਰਿਵਾਰ ਵਾਲਿਆਂ ਨੂੰ ਇਹ ਨਹੀਂ ਦੱਸਿਆ, ਕਿਉਂਕਿ ਪਰਿਵਾਰ ਵਾਲੇ ਮੈਨੂੰ ਕੁੱਟਣਗੇ। ਬਸ ਇਸੇ ਡਰ ਵਿੱਚ ਮੈਂ ਕਿਸੇ ਨੂੰ ਕੁਝ ਨਾ ਦੱਸਿਆ। ਪਰ ਇੱਕ ਦਿਨ ਮੈਂ ਦਾਰੂ ਦੇ ਨਸ਼ੇ 'ਚ ਆਪਦੇ ਯਾਰ ਬੇਲੀ ਨੂੰ ਇਹ ਗੱਲ ਦੱਸ ਦਿੱਤੀ ਤੇ ਉਸਨੇ ਸਾਰੇ ਕਿਧਰੇ ਰੌਲਾ ਪਾ ਦਿੱਤਾ, ਕਿਉਂਕਿ ਉੜਦੀ ਉੜਦੀ ਗੱਲ ਤੁਹਾਡੇ ਤੱਕ ਪਹੁੰਚ ਗਈ। ਪਰ ਉਹ ਹੱਥ ਜੋੜ ਕੇ ਮਾਫੀ ਮੰਗਦਾ ਹੈ ਤੇ ਆਪਣੇ ਕੀਤੇ ਤੇ ਪਛਤਾਉਂਦਾ ਹੈ। ਇਸੇ ਤਰ੍ਹਾਂ ਸੁਨੀਲ ਦੇ ਘਰ ਵਾਲੇ ਉਸ ਕੁੜੀ ਦੇ ਘਰ ਵਾਲੇ ਨਾਲ ਫਿਰ ਤੋਂ ਗੱਲ ਕਰਦੇ ਹਨ ਤੇ ਉਹਨਾਂ ਨੂੰ ਸਾਰੀ ਗੱਲ ਦੱਸਦੇ ਨੇ। ਉਹਨਾਂ ਨੇ ਆਪਦੀ ਕੁੜੀ ਦਾ ਵਿਆਹ ਕਿਤੇ ਹੋਰ ਨਹੀਂ ਕੀਤਾ ਸੀ ਤੇ ਨਾ ਹੀ ਰਿਸ਼ਤਾ ਪੱਕਾ ਕੀਤਾ ਸੀ। ਇਹ ਗੱਲ ਸੁਣ ਕੇ ਉਹ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦੇ ਹਨ। ਫਿਰ ਕੁੜੀ ਨੂੰ ਵੀ ਸਾਰੀ ਗੱਲ ਦੱਸੀ ਜਾਂਦੀ ਹੈ ਤੇ ਪੁੱਛਿਆ ਜਾਂਦਾ ਹੈ ਕਿ ਉਹ ਹੁਣ ਵੀ ਸੁਨੀਲ ਨਾਲ ਵਿਆਹ ਕਰਾਉਣ ਵਾਸਤੇ ਤਿਆਰ ਹੈ ਜਾਂ ਨਹੀਂ। ਕੁੜੀ ਨੂੰ ਵਿਆਹ ਕਰਾਉਣ 'ਚ ਕੋਈ ਦਿੱਕਤ ਨਹੀਂ ਸੀ, ਇਸੇ ਕਰਕੇ ਉਹ ਹਾਂ ਕਰ ਦਿੰਦੀ ਹੈ। ਕੁੜੀ ਵਾਲੇ ਵੀ ਮੰਨ ਜਾਂਦੇ ਹਨ ਤੇ ਫਿਰ ਤੋਂ ਸੁਨੀਲ ਦੇ ਵਿਆਹ ਦਾ ਦਿਨ ਰੱਖਿਆ ਜਾਂਦਾ ਹੈ। ਉਸੇ ਤਰ੍ਹਾਂ ਹੀ ਸੁਨੀਲ ਨੂੰ ਲਾੜਾ ਬਣਾਇਆ ਜਾਂਦਾ ਹੈ। ਉਸੇ ਤਰ੍ਹਾਂ ਹੀ ਬਰਾਤ ਸਜਾਈ ਜਾਂਦੀ ਹੈ। ਉਸੇ ਤਰ੍ਹਾਂ ਹੀ ਪਿੰਡ ਵਿੱਚ ਬਰਾਤੀ ਬਣ ਕੇ ਉਸ ਦੇ ਨਾਲ ਜਾਂਦੇ ਨੇ। ਪਰ ਪਹਿਲਾਂ ਵਾਂਗ ਇਸ ਵਾਰ ਕੁਝ ਨਹੀਂ ਹੋਇਆ। ਇਸ ਵਾਰ ਸੁਨੀਲ ਸਤਰਕ ਸੀ। ਉਹ ਕਿਸੇ ਕੋਲੋਂ ਕੋਈ ਚੀਜ਼ ਲੈ ਕੇ ਨਹੀਂ ਖਾਂਦਾ। ਉਸਨੇ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ। ਰੀਵਨ ਵੀ ਕਟਾਇਆ ਜਾਂਦਾ ਹੈ। ਸੁਨੀਲ ਦਾ ਵਿਆਹ ਮੀਨਾਕਸ਼ੀ ਨਾਲ ਬੜੀ ਧੂਮ-ਧਾਮ ਨਾਲ ਹੋ ਜਾਂਦਾ ਹੈ। ਅੱਜ ਵੀ ਸੁਨੀਲ ਤੇ ਮੀਨਾਕਸ਼ੀ ਇਹ ਗੱਲ ਜਦੋਂ ਯਾਦ ਕਰਦੇ ਨੇ ਤੇ ਬੜੇ ਹੱਸਦੇ ਨੇ ਤੇ ਜਿਵੇਂ ਪਰਿਵਾਰ ਵਿੱਚ ਇਹ ਗੱਲ ਛਿੜਦੀ ਹੈ ਤਾਂ ਸਾਰੇ ਹੀ ਮਜ਼ਾਕ ਬਣਾਉਣ ਲੱਗ ਜਾਂਦੇ ਹਨ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ।